ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਇੱਥੋਂ ਸ਼ੁਰੂ ਕਰਦੇ ਹਾਂ ਜੀ ਆਪਾਂ। ਸਵਰਾਜ ਖੜਾ 735 FE, condition ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਓਰੀਜਨਲ ਟਰੈਕਟਰ ਆ ਸਾਰਾ, ਕੋਈ ਕਮੀ ਪੇਸ਼ੀ ਨਹੀਂ। ਮਾਡਲ ਦੀ ਜੇ ਗੱਲ ਕਰੀਏ ਆਪਾਂ, 99 ਮਾਡਲ ਆ, 1,45,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਸਾਫ ਹਾਲਤ ਦੇ ਵਿੱਚ ਟਰੈਕਟਰ ਆ ਜੀ ਇਹ। ਸਾਹਮਣੇ ਖੜਾ ਜੀ ਸਵਰਾਜ 855, ਦੇਖ ਸਕਦੇ ਹੋ ਤੁਸੀਂ, ਐਨ ਕੋਕਾ ਪੀਸ ਹੈ, ਟਰੈਕਟਰ ਬਹੁਤ ਨਵਾਂ ਪਿਆ ਹੈ, ਦੇਖ ਸਕਦੇ ਹੋ ਤੁਸੀਂ, ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਜੀ ਇਹ, ਕੋਈ ਵੀ ਕਮੀ ਪੇਸ਼ੀ ਟਰੈਕਟਰ ਦੇਖ ਸਕਦੇ ਤੁਹਾਡੇ ਸਾਹਮਣੇ ਆ। 6,85,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, 19 ਮਾਡਲ ਆ ਜੀ ਇਹ। ਅੱਗੇ ਲੈ ਕੇ ਚੱਲਦੇ, ਜੌਨ ਡੀਅਰ ਖੜਾ ਜੀ 5310, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ, ਬਿਲਕੁਲ ਨਵਾਂ ਟਰੈਕਟਰ, ਸਿਸਟਮ ਵਗੈਰਾ ਲੱਗਿਆ, ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਟਾਇਰ ਟੁੱਪਾ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, 80 ਤੋਂ 85 ਪੈਸੇ ਟਾਇਰ ਆ ਜੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ, ਬਿਲਕੁਲ ਨਵਾਂ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ। ਮਾਡਲ ਦੀ ਆਪਾਂ ਜੇ ਗੱਲ ਕਰੀਏ, ਇਹਦੀ ਮਾਡਲ 7 ਆ ਜੀ, 4,95,000 ਰੁਪਏ ਡਿਮਾਂਡ ਆ ਟਰੈਕਟਰ ਦੀ। ਬਹੁਤ ਸਾਫ਼ ਹਾਲਤ ਵਿੱਚ, ਕੋਕਾ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਇੱਧਰ ਖੜਾ ਸੋਨਾਲੀਕਾ DI 750 RX, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ, ਬਹੁਤ ਸਾਫ਼ ਹਾਲਤ ਵਿੱਚ ਟਰੈਕਟਰ ਹੈ ਜੀ, ਓਰੀਜਨਲ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਐਨ ਨਵੇਂ ਵਾਲੀ ਹਾਲਤ ਆ ਜੀ ਬਿਲਕੁਲ, ਤੇ ਏਜੰਸੀ ਵਾਲਾ ਕੰਮ ਆ ਜੀ। 21 ਮਾਡਲ, 6,10,000 ਰੁਪਏ ਡਿਮਾਂਡ ਆ ਟਰੈਕਟਰ ਦੀ, ਬਹੁਤ ਸੋਹਣੀ ਹਾਲਤ ਦੇ ਵਿੱਚ ਟਰੈਕਟਰ ਇਹ। ਤੇ ਅੱਗੇ ਖੜਾ ਜੀ ਸਵਰਾਜ 855, ਸਵਰਾਜ 855 FE ਖੜਾ ਜੀ। ਮਾਡਲ ਦੀ ਜੇ ਗੱਲ ਕਰੀਏ ਆਪਾਂ, ਇਹ ਹੈਗਾ ਜੀ 13 ਮਾਡਲ, 4,75,000 ਰੁਪਏ ਡਿਮਾਂਡ ਆ। ਬਾਕੀ ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਓਰੀਜਨਲ ਟਰੈਕਟਰ ਹੈ, ਦੇਖ ਸਕਦੇ, ਕਿਸੇ ਪਾਸੇ ਵੀ ਕੋਈ ਖੁੱਲ੍ਹਿਆ ਛੁੱਲਿਆ ਨਹੀਂ, ਲੀਕ ਸ਼ੀਕ ਨਹੀਂ ਹੈਗਾ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ 80 ਤੋਂ 85 ਪੈਸੇ ਟਾਇਰ ਪਏ ਆ ਜੀ ਇਹਦੇ, ਤੇ ਕੰਡੀਸ਼ਨ ਬਿਲਕੁਲ ਓਕੇ ਪਈ ਆ। 13 ਵਾਲਾ, 4,75,000 ਰੁਪਏ ਡਿਮਾਂਡ ਆ ਇਹਦੀ, ਤੇ ਪੰਜਾਬ ਨੰਬਰ ਟਰੈਕਟਰ ਆ, ਓਰੀਜਨਲ ਪੇਂਟ ਆ ਸਾਰਾ, ਦੇਖ ਸਕਦੇ ਹੋ, ਤੇ ਬਹੁਤ ਸੋਹਣੀ ਹਾਲਤ ਦੇ ਵਿੱਚ ਆ। ਬਾਕੀ ਇੱਧਰ ਖੜਾ ਸੋਨਾਲੀਕਾ DI 60 RX MM, ਤੇ ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ, ਬਹੁਤ ਸੋਹਣੀ ਹਾਲਤ ਦੇ ਵਿੱਚ ਟਰੈਕਟਰ ਆ ਇਹ। ਇਹਦੀ ਆਪਾਂ ਮਾਡਲ ਦੀ ਜੇ ਗੱਲ ਕਰੀਏ ਜੀ, ਮਾਡਲ 18, 2,55,000 ਰੁਪਏ ਡਿਮਾਂਡ ਆ ਟਰੈਕਟਰ ਦੀ। ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ, ਬਿਲਕੁਲ ਕੋਕਾ ਪੀਸ ਆ, ਕੰਡੀਸ਼ਨ ਬਹੁਤ ਸਾਫ਼ ਪਈ ਹੈ ਜੀ, ਤੇ ਪੰਜਾਬ ਨੰਬਰ ਟਰੈਕਟਰ ਆ। ਟਾਇਰਾਂ ਦੀ ਜੇ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਹੈਗੇ, MRF ਦੇ ਟਾਇਰ ਆ ਅਗਲੇ ਤੇ ਪਿਛਲੇ। ਬਾਕੀ ਹਾਲਤ ਦੇਖ ਸਕਦੇ, ਬਿਲਕੁਲ ਸਾਫ਼ ਹਾਲਤ ਵਿੱਚ ਆ। ਤੇ ਅੱਗੇ ਖੜਾ ਜੀ HMT 6522, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ, ਤਿਆਰ ਕੀਤਾ ਇਹ ਟਰੈਕਟਰ ਇਹ, ਤੇ ਪੇਂਟ ਪੂੰਟ ਹੋਇਆ ਹੋਇਆ ਤੇ ਬਾਕੀ ਬਿਲਕੁਲ ਨਵਾਂ ਟਰੈਕਟਰ ਹੈ, ਦੇਖ ਸਕਦੇ ਤੁਸੀਂ। ਬਾਕੀ ਕਿਸੇ ਪਾਸੇ ਵੀ ਕੋਈ ਖੁੱਲ੍ਹਿਆ ਛੁੱਲਿਆ ਨਹੀਂ ਹੈਗਾ ਜੀ ਇਹ। 12 ਮਾਡਲ ਹੈ, 4,25,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਫ਼ ਹਾਲਤ ਦਾ ਟਰੈਕਟਰ ਆ। ਅੱਗੇ ਕੁਬੋਟਾ ਖੜ੍ਹਾ ਜੀ, ਕੁਬੋਟਾ ਟਰੈਕਟਰ ਬਹੁਤ ਘੈਂਟ ਟਰੈਕਟਰ ਆ ਤੇ ਪੂਰੀ ਜਾਨ 'ਚ ਟਰੈਕਟਰ ਆ ਇਹ, ਦੇਖ ਸਕਦੇ ਹੋ ਕੁਬੋਟਾ। ਤੇ ਮੇਰੇ ਕਿਸਾਨ ਵੀਰ ਬਹੁਤ ਘੱਟ ਲੈ ਰਹੇ ਆ ਵੈਸੇ ਟਰੈਕਟਰ, ਬਹੁਤ ਸੋਹਣੀ ਹਾਲਤ, ਬਹੁਤ ਘੈਂਟ ਟਰੈਕਟਰ ਹੈ ਇਹ। ਇੰਜਣ ਉਂਜਣ ਪੱਖੋਂ ਪੂਰੀ ਗੱਲਬਾਤ ਹੈ ਜੀ ਇਹਨਾਂ ਦੀ, ਦੇਖ ਸਕਦੇ ਹੋ ਤੁਸੀਂ। ਕੁਬੋਟਾ 'ਚ 21 ਮਾਡਲ, 6,25,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਐਨ ਕੋਕਾ ਪੀਸ ਆ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਖੜ੍ਹਾ ਜੀ ਸੋਨਾਲੀਕਾ DI 35 RX, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਜੀ 20 ਮਾਡਲ, 4,35,000 ਰੁਪਏ ਡਿਮਾਂਡ ਹੈ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਅਗਲੇ ਤੇ ਪਿਛਲੇ। ਬਾਕੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਆ। ਅੱਗੇ ਫਾਰਮ ਟਰੈਕ ਖੜ੍ਹਾ ਜੀ 60, ਇਹਦੀ ਆਪਾਂ ਮਾਡਲ ਦੀ ਜੇ ਗੱਲ ਕਰੀਏ, 6 ਮਾਡਲ ਆ ਜੀ ਇਹ, 2,60,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ, ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਜੀ ਤੇ ਓਰੀਜਨਲ ਟਰੈਕਟਰ ਆ ਸਾਰਾ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਟਾਇਰਾਂ ਦੀ ਜੇ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਹੈਗੇ ਆ ਜੀ ਅਗਲੇ ਤੇ ਪਿਛਲੇ। ਬਾਕੀ ਮਾਡਲ ਹੈਗਾ 6, 2,60,000 ਰੁਪਏ ਡਿਮਾਂਡ ਆ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਵੀਰ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਚੁੱਕੇ। ਤੇ ਫੇਸਬੁੱਕ ਚੈਨਲ ਨੂੰ, ਆਪਣੇ ਨੂੰ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਧੰਨਵਾਦ।